Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ, ਟਰੰਪ ਪ੍ਰਸ਼ਾਸਨ ਵੱਲੋਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਬੰਦ ਕਰਨ ਦਾ ਫੈਸਲਾ ਕੀਤਾ ਗਿਆ। ਦੂਜਾ, ਇਡਾਹੋ ਦੇ ਵਿੱਚ ਅਬੋਰਸ਼ਨ ਬੈਨ ਦੇ ਉੱਤੇ ਜਿਹੜੀ ਰੋਕ ਲੱਗੀ ਸੀ ਉਹ ਹਟਾ ਲਈ ਗਈ, ਬੜਾ ਟੇਢਾ ਮਾਮਲਾ ਆ। ਤੀਜੀ ਗੱਲਬਾਤ ਕਰਨੀ ਹੈ, ਲਾਸ ਐਂਜਲਸ ਕਾਉਂਟੀ ਦੇ ਵਿੱਚ ਬਿਜਲੀ ਕੰਪਨੀ ਦੇ ਉੱਤੇ ਕੇਸ ਕੀਤਾ ਜਾ ਰਿਹਾ ਬਈ ਇਹਨਾਂ ਕਰਕੇ ਅੱਗ ਲੱਗੀ ਸੀ। ਤੇ ਸਿਆਟਲ ਦੇ ਵਿੱਚ ਏਟੀਐਮ ਪੁੱਟਣ ਵਾਲੇ ਦੋਸ਼ੀ ਦੀ ਪੇਸ਼ੀ ਹੋਈ ਆ, ਕਥਿਤ ਦੋਸ਼ੀ ਜਿਹੜਾ ਉਹਦੀ ਪੇਸ਼ੀ ਹੋਈ ਆ। ਤੇ ਜਿਹੜੇ ਟੈਰਿਫ ਆ ਉਹ ਫਿਰ ਚਰਚਾ ਦੇ ਵਿੱਚ ਨੇ, ਜਿਹੜੀ ਢਿੱਲ ਦਿੱਤੀ ਗਈ ਆ ਕੈਨੇਡਾ ਤੇ ਮੈਕਸੀਕੋ ਨੂੰ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਡਿਪਾਰਟਮੈਂਟ ਆਫ ਐਜੂਕੇਸ਼ਨ ਬਾਰੇ। ਰਾਸ਼ਟਰਪਤੀ ਟਰੰਪ ਨੇ ਅੱਜ ਇਹ ਫੈਸਲਾ ਕਰ ਲਿਆ, ਕਿਸੇ ਵੇਲੇ ਵੀ ਸਾਈਨ ਹੋ ਸਕਦੇ ਆ ਅੱਜ ਵੀਰਵਾਰ ਨੂੰ, ਕਿ ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਬੰਦ ਕਰ ਦੇਣਾ, ਇਹਦੀ ਲੋੜ ਨਹੀਂ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਕਿਹਾ ਸੀ ਇਹਨਾਂ ਨੇ ਵੀ ਇਹਨੂੰ ਬੰਦ ਕਰ ਦੇਣਾ ਤੇ ਹੁਣ ਕਿਸੇ ਵੇਲੇ ਵੀ ਸਾਈਨ ਹੋ ਸਕਦੇ ਆ। ਇਹ ਜਿਹੜਾ ਫੈਸਲਾ ਬਹੁਤ ਵੱਡਾ ਫੈਸਲਾ ਆ। ਇਹਦੇ ਉੱਤੇ ਇਹ ਆ ਕਿ ਪਹਿਲੀ ਗੱਲ ਤੇ ਇਹ ਰਾਸ਼ਟਰਪਤੀ ਟਰੰਪ ਦੇ ਵੱਸ ਵਿੱਚ ਨਹੀਂ ਹੈ, ਕਾਂਗਰਸ ਤੋਂ ਅਪਰੂਵਲ ਲੈਣੀ ਜ਼ਰੂਰੀ ਹੈ ਕਿਉਂਕਿ ਕਾਂਗਰਸ ਹੀ ਫੰਡਿੰਗ ਕਰਦੀ ਹੈ ਇਸ ਡਿਪਾਰਟਮੈਂਟ ਨੂੰ। ਇੱਥੇ ਦੱਸ ਦੇਣਾ ਚਾਹੁੰਦੇ ਆ ਕਿ ਡਿਪਾਰਟ ਐਜੂਕੇਸ਼ਨ ਡਿਪਾਰਟਮੈਂਟ ਦਾ ਮਤਲਬ ਬੰਦ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਸਾਰਾ ਐਜੂਕੇਸ਼ਨ ਸਿਸਟਮ ਜਿਹੜਾ ਉਹ ਖਰਾਬ ਹੋ ਜਾਊਗਾ। ਜਿਹੜੀ ਐਜੂਕੇਸ਼ਨ ਆ ਉਹ ਸਟੇਟ ਪਾਲਿਸੀ ਆ, ਹਰ ਇੱਕ ਸਟੇਟ ਦੀ ਆਪਣੀ ਪਾਲਿਸੀ, ਉਹਨਾਂ ਦਾ ਆਪਣਾ ਸਾਰਾ ਹਿਸਾਬ ਕਿਤਾਬ ਆ ਸਿਟੀਜ਼ ਦੇ ਨਾਲ ਜਾਂ ਜਿਹੜੇ ਜਿੱਦਾਂ ਉਹਨਾਂ ਦਾ ਸਾਰਾ ਸਕੂਲ ਸਿਸਟਮ ਚੱਲਦਾ, ਕਿੱਥੋਂ ਆਉਣਾ। ਜਿਹੜੀ ਫੈਡਰਲ ਸਰਕਾਰ ਆ ਉਹਦਾ ਜਿਹੜਾ ਇਹ ਐਜੂਕੇਸ਼ਨ ਡਿਪਾਰਟਮੈਂਟ ਆ ਇਹ ਓਵਰਸੀ ਕਰਦਾ ਸਾਰੇ ਨੂੰ। ਉਹ ਕੁਝ ਮਾਮਲੇ ਜਿਹੜੇ ਜਿਹੜੇ ਕਿ ਰਾਸ਼ਟਰਪਤੀ ਟਰੰਪ ਨੂੰ ਲੱਗਦੇ ਵੀ ਇਹ ਵਾਧੂ ਆ, ਇਹਦਾ ਫਾਇਦਾ ਕੋਈ ਨਹੀਂ। ਜਦ ਸਟੇਟ ਨੇ ਸਾਰਾ ਕੁਝ ਕਰਨਾ, ਸਟੇਟ ਨੇ ਫੰਡਿੰਗ ਦੇਣੀ ਹੈ, ਸਟੇਟ ਨੇ ਟੀਚਰ ਰੱਖਣੇ ਆ, ਸਟੇਟ ਨੇ ਕਰਿਕੂਲਮ ਬਣਾਉਣਾ, ਸਾਰਾ ਕੁਝ ਕਰਨ ਦੇ ਵਿੱਚ ਸਟੇਟ ਦਾ ਕੰਮ ਆ। ਤੇ ਇਹਦੇ ਵਿੱਚ ਫਿਰ ਉਹਨਾਂ ਨੂੰ ਲੱਗਦਾ ਕਿ ਬਾਕੀ ਕਿਸੇ ਦਾ ਕੰਮ ਹੋ ਸਕਦਾ, ਇਸ ਡਿਪਾਰਟਮੈਂਟ ਦਾ ਬਹੁਤਾ ਕੰਮ ਨਹੀਂ, ਇਸ ਕਰਕੇ ਇਹਨੂੰ ਬੰਦ ਕਰ ਦਿਓ। ਇਹ ਗੱਲ ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਹੁਣ ਪਿਛਲੇ ਜਦੋਂ ਦੇ ਟਰੰਪ ਆਏ ਆ, ਪਾਲਿਸੀ ਬੜੀ ਸਪਸ਼ਟ ਚੱਲ ਰਹੀ ਹੈ ਐਲਨ ਮਸਕ ਦੇ ਨਾਲ ਰਲ ਕੇ ਵੀ ਸਮਾਲ ਗਵਰਨਮੈਂਟ ਚਾਹੀਦੀ ਹੈ, ਸਾਈਜ਼ ਛੋਟਾ ਕਰਨਾ, ਜਿਹੜੇ ਵਾਧੂ ਬੰਦੇ ਉਹ ਕੱਢ ਦਿਓ, ਬੇਕਾਰ ਬੰਦੇ ਉਹ ਕੱਢ ਦਿਓ, ਜਿਹੜੇ ਵਾਧੂ ਡਿਪਾਰਟਮੈਂਟ ਆ ਉਹ ਬੰਦ ਕਰ ਦਿਓ। ਜਿੱਦਾਂ ਕੱਲ੍ਹ ਵੀ ਉਹਨਾਂ ਨੇ ਆਪਣੀ ਜਿਹੜੀ ਕਾਂਗਰਸ ਸਪੀਚ, ਕਾਂਗਰਸ ਨੂੰ ਜਿਹੜਾ ਸੰਬੋਧਨ ਕੀਤਾ, ਉਹਦੇ ਵਿੱਚ ਇਹਨਾਂ ਨੇ ਆਹ ਪਹਿਲਾਂ ਦੋ ਕੁ ਦਿਨ ਇਹਦੇ ਵਿੱਚ ਕਿਹਾ ਸਾਫ਼ ਤੌਰ ਦੇ ਉੱਤੇ ਵੀ ਅਸੀਂ ਕਈ ਸੈਂਕੜੇ ਬਿਲੀਅਨ ਡਾਲਰ ਦੀ ਬਚਤ ਕਰ ਲਈ। ਉਹ ਬਚਤ ਇੱਦਾਂ ਕੀਤੀ ਜਾ ਰਹੀ ਹੈ, ਇਹ ਡਿਪਾਰਟਮੈਂਟ ਬੰਦ ਕੀਤੇ ਜਾ ਰਹੇ। ਹੁਣ ਕਾਂਗਰਸ ਫੈਸਲਾ ਕਰੂਗੀ ਕਿਉਂਕਿ ਫੰਡਿੰਗ ਕਾਂਗਰਸ ਦਿੰਦੀ ਆ, ਇਹਨਾਂ ਨੂੰ ਰਿਪਬਲਿਕਨ ਸਪੋਰਟ ਆ ਸਿੱਧੀ, ਇਹਨਾਂ ਨੂੰ ਰਿਪਬਲਿਕਨ ਇਹਨਾਂ ਦੀ ਸਪੋਰਟ ਕਰਦੇ ਆ, ਜਿਹੜੇ ਕਿ ਮੰਨਦੇ ਆ ਕਿ ਡਿਪਾਰਟਮੈਂਟ ਗੈਰ ਜ਼ਰੂਰੀ ਆ ਤੇ ਇਹਨੂੰ ਘਟਾ ਦੇਣਾ ਚਾਹੀਦਾ ਜਾਂ ਘੱਟੋ ਘੱਟ ਇਹਦੀ ਪਾਵਰ ਘੱਟ ਕਰ ਦੇਣੀ ਚਾਹੀਦੀ, ਤੇ ਇਹਨਾਂ ਨੇ ਤਾਂ ਫੈਸਲਾ ਕਰ ਲਿਆ ਵੀ ਬੰਦ ਹੀ ਕਰ ਦੇਣਾ ਚਾਹੀਦਾ। ਜਿਹੜੇ ਡੈਮੋਕਰੈਟਸ ਨੇ ਉਹਨਾਂ ਦੇ ਉਲਟ ਨੇ ਇਸ ਮਾਮਲੇ ਦੇ ਵਿੱਚ, ਉਹ ਐਜੂਕੇਸ਼ਨ ਡਿਪਾਰਟਮੈਂਟ ਨੂੰ ਡਿਫੈਂਡ ਕਰਦੇ ਆ। ਉਹ ਕਹਿੰਦੇ ਵੀ ਇਹ ਡਿਪਾਰਟਮੈਂਟ ਬਹੁਤ ਜ਼ਰੂਰੀ ਆ। ਹੁਣ ਪਤਾ ਨਹੀਂ ਸੱਚ ਕੀ ਆ, ਕੌਣ ਜਾਣਦਾ ਵੀ ਜ਼ਰੂਰੀ ਹੈ ਕਿ ਨਹੀਂ। ਜਦੋਂ ਜੋ ਬਾਈਡਨ ਸੀ ਉਦੋਂ ਇਹ ਡਿਪਾਰਟਮੈਂਟ ਜ਼ਰੂਰੀ ਬਹੁਤ ਸੀ, ਸੱਤਾ ਬਦਲ ਗਈ, ਟਰੰਪ ਆ ਗਏ, ਕਹਿੰਦੇ ਜੀ ਡਿਪਾਰਟਮੈਂਟ ਹੈ ਹੀ ਜ਼ਰੂਰੀ ਨਹੀਂ। ਦੋਵੇਂ ਜਿਹੜੇ ਕਾਂਗਰਸ ਦੇ ਵਿੱਚ ਵੀ ਦੋਵੇਂ ਤਰ੍ਹਾਂ ਅਲੱਗ-ਅਲੱਗ ਵਿਚਾਰ ਰੱਖਦੀਆਂ ਨੇ ਕਿ ਜਿਹੜੇ ਇਹ ਜਿਹੜੇ ਡੈਮੋਕਰੈਟਸ ਨੇ ਉਹ ਕਹਿੰਦੇ ਆ ਕਿ ਅਮਰੀਕਾ ਦੇ ਵਿੱਚ ਐਜੂਕੇਸ਼ਨ ਸਟੈਂਡਰਡਸ ਨੂੰ ਦੇਖਣ ਦੇ ਲਈ, ਸਟੂਡੈਂਟਸ ਦੀ ਹੈਲਪ ਕਰਨ ਦੇ ਲਈ ਇਹ ਡਿਪਾਰਟਮੈਂਟ ਬਹੁਤ ਜ਼ਰੂਰੀ ਹੈ, ਇਹਨੂੰ ਕੱਢਿਆ ਨਹੀਂ ਜਾਣਾ ਚਾਹੀਦਾ।
ਕਈ ਬਿਲੀਅਨ ਡਾਲਰ ਦੀ ਏਡ ਰਿਸਕ ਦੇ ਉੱਤੇ ਚਲੀ ਜਾਊਗੀ। ਜਿਹੜਾ ਡਿਪਾਰਟਮੈਂਟ ਆ, ਇਹ ਸਕੂਲਾਂ ਨੂੰ ਪੈਸਾ ਦਿੰਦਾ, ਸਪੈਸ਼ਲੀ ਉਹਨਾਂ ਸਕੂਲਾਂ ਨੂੰ ਇਹਦੀ ਜ਼ਿੰਮੇਵਾਰੀ ਹੈ ਜਿਹੜੇ ਲੋ ਇਨਕਮ ਵਾਲੇ ਆ, ਜਿਹੜੇ ਉਹਨਾਂ ਇਲਾਕਿਆਂ ਦੇ ਵਿੱਚ ਆ ਜਿੱਥੇ ਆਮਦਨ ਬਹੁਤ ਘੱਟ ਆ। ਸਟੂਡੈਂਟ ਲੋਨ ਜਿਹੜਾ ਆ, ਉਹਦੇ ਤੇ ਅਸਰ ਪੈ ਸਕਦਾ। ਇੱਕ ਪੁਆਇੰਟ ਛੇ ਟ੍ਰਿਲੀਅਨ ਡਾਲਰ ਦਾ ਸਟੂਡੈਂਟ ਲੋਨ ਆ ਜਿਹਦੇ ਉੱਤੇ ਸਾਰੇ ਦੇ ਸਾਰੇ ਅਮਰੀਕਾ ਦੇ ਨਿਆਣੇ ਪੜ੍ਹਦੇ ਆ ਤੇ ਡਿਪੈਂਡ ਕਰਦੇ ਆ। ਉਸ ਲੋਨ ਨੂੰ ਇਹ ਓਵਰਸੀ ਕਰਦੇ ਆ, ਇਹ ਦੇਖਦੇ ਆ ਉਹਨੂੰ ਸਾਰੇ ਕੁਛ ਨੂੰ। ਜਿਹੜੀ ਹੁਣ ਇਹਦੇ ਲਈ ਐਜੂਕੇਸ਼ਨ ਸੈਕਟਰੀ ਵੱਡਾ ਅਹੁਦਾ ਆ। ਐਜੂਕੇਸ਼ਨ ਸੈਕਟਰੀ ਦੇ ਕਹਿਣ ਅਨੁਸਾਰ, ਜੋ ਲਿੰਡਾ ਮੈਕਮੋਹਨ ਨੇ, ਉਹਨਾਂ ਦੇ ਕਹਿਣ ਅਨੁਸਾਰ ਵੀ ਠੀਕ ਆ, ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਲੋੜ ਨਹੀਂ ਆ ਸਾਨੂੰ। ਮਤਲਬ ਇਹ ਆ ਕਿ ਉਹ ਰਾਸ਼ਟਰਪਤੀ ਟਰੰਪ ਦੇ ਨਾਲ ਸਹਿਮਤ ਨੇ ਕਿ ਇਹਨੂੰ ਬੰਦ ਕਰ ਦੇਣਾ ਚਾਹੀਦਾ। ਹੁਣ ਇਹ ਬਹੁਤ ਵੱਡਾ ਮੁੱਦਾ ਇਸ ਵੇਲੇ ਅਮਰੀਕਾ ਦੇ ਵਿੱਚ ਬਣ ਗਿਆ। ਐਲਨ ਮਸਕ ਟਰੰਪ ਸਰਕਾਰ ਦਾ ਸਾਈਜ਼ ਛੋਟਾ ਚਾਹੁੰਦੇ ਆ। ਕੁਝ ਜਿਹੜੇ ਰਿਪਬਲਿਕਨਸ ਨੇ, ਕੁਝ ਜਿਹੜੇ ਉਹ ਕੁਝ ਪ੍ਰੋਗਰਾਮ ਨੂੰ ਚੰਗਾ ਨਹੀਂ ਸਮਝਦੇ, ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਇਹਨੂੰ, ਜਿਹੜਾ ਖਾਸ ਤੌਰ ਦੇ ਉੱਤੇ ਹੁਣ ਜਿਹੜਾ ਸਟੂਡੈਂਟ ਲੋਨ ਫੋਰਗਿਵਨੈਸ ਸੀਗਾ ਜਿਹੜਾ ਬਾਈਡਨ ਨੇ ਕੀਤਾ ਸੀ, ਉਹਨਾਂ ਦਾ ਵੀ ਉਹਨਾਂ ਨੇ ਵਿਰੋਧ ਕੀਤਾ। ਡਾਈਵਰਸਿਟੀ ਪ੍ਰੋਗਰਾਮ ਨੂੰ ਇਹ ਕਹਿੰਦੇ ਫੰਡ ਦੀ ਲੋੜ ਹੀ ਕੋਈ ਨਹੀਂ, ਜਿਹੜਾ ਵੱਖ-ਵੱਖ ਰੇਸ ਦੇ ਲਈ ਜਾਂ ਕਿਸੇ ਨੂੰ ਇੱਕ ਉਹਦੇ ਵਿੱਚ ਇਨਕਲੂਜਨ ਦੇ ਲਈ ਹੁੰਦੀ, ਉਹਦੀ ਕਹਿੰਦੇ ਲੋੜ ਹੀ ਕੋਈ ਨਹੀਂ। U S department of education ਸਰਕਾਰ ਦੀ ਏਜੰਸੀ ਆ ਜਿਹੜੀ ਐਜੂਕੇਸ਼ਨ ਨੂੰ ਦੇਖਦੀ ਆ ਨੈਸ਼ਨਲ ਲੈਵਲ ਦੇ ਉੱਤੇ। ਉੱਨੀ ਸੌ ਉਣਾਸੀ ਦੇ ਵਿੱਚ ਇਹ ਬਣੀ ਸੀ। ਇਹਨਾਂ ਨੇ ਕਿਹਾ ਜਾਂਦਾ ਕਿ ਸਾਰੇ ਸਕੂਲਾਂ ਨੂੰ ਦੇਖਣਾ ਕਿ ਇਹਨਾਂ ਦੇ ਵਿੱਚ ਮਤਲਬ ਸਾਰਿਆਂ ਨੂੰ ਬਰਾਬਰ ਐਜੂਕੇਸ਼ਨ ਮਿਲੇ, ਉਹ ਇਹਨਾਂ ਨੇ ਦੇਖਣੇ। ਤੇ ਹੁਣ ਟਰੰਪ ਕਹਿੰਦੇ ਵੀ ਸਾਨੂੰ ਦੇਖਣ ਦੀ ਲੋੜ ਨਹੀਂ, ਸਾਰਿਆਂ ਨੂੰ ਬਰਾਬਰ ਐਜੂਕੇਸ਼ਨ ਜਿਹਦੇ ਕੋਲੇ ਹੈਗੀ ਆ ਉਹ ਲੈ ਲਵੇ, ਜਿਹੜਾ ਕੋਈ ਪਾਸੇ ਆ ਤਾਂ ਉਹ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਹੁਣ ਇਹ ਪੈਸਾ ਦਿੰਦਾ ਸਕੂਲਾਂ ਨੂੰ, ਫੈਡਰਲ ਫੰਡਿੰਗ ਕੇ ਬਾਰਾਂ ਸਟੂਡੈਂਟਸ ਨੂੰ, ਸਪੈਸ਼ਲੀ ਲੋ ਇਨਕਮ ਏਰੀਆਜ਼ ਦੇ ਵਿੱਚ। ਕਈ ਵਾਰੀ ਇਹ ਟੀਚਰਸ ਦੀ ਹੈਲਪ ਕਰਦਾ ਕਿਤਾਬਾਂ ਦੇ ਮਾਮਲੇ ਦੇ ਵਿੱਚ, ਦੂਜੇ ਜਿਹੜੇ ਸਪੈਸ਼ਲ ਐਜੂਕੇਸ਼ਨ ਵਾਲੇ ਕੁਝ ਬੱਚੇ ਹੁੰਦੇ ਜਿਹੜੇ ਡਿਸੇਬਿਲਿਟੀਜ਼ ਵਾਲੇ ਜਾਂ ਉਹਨਾਂ ਦੀਆਂ ਸਪੈਸ਼ਲ ਨੀਡਸ ਨੇ, ਉਹਨਾਂ ਨੂੰ ਸਟੂਡੈਂਟ ਦੇ ਲੋਨ ਨੂੰ ਮੈਨੇਜ ਕਰਦਾ। ਸੋ ਇਹ ਸਾਰਾ ਲੰਬਾ ਚੌੜਾ ਕੰਮ ਇਹਨਾਂ ਦੇ ਹੱਥ 'ਚ ਆ। ਇੱਕ ਧਿਰ ਕਹਿੰਦੀ ਆ ਲੋੜ ਕੋਈ ਨਹੀਂ, ਦੂਜੀ ਧਿਰ ਕਹਿੰਦੀ ਵੀ ਇਹ ਨੁਕਸਾਨ ਬਹੁਤ ਵੱਡਾ ਹੋਊਗਾ। ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਅਸਰ ਕੀ ਪੈਂਦਾ, ਪਰ ਫਿਲਹਾਲ ਟਰੰਪ ਪ੍ਰਸ਼ਾਸਨ ਨੇ ਫੈਸਲਾ ਕਰ ਲਿਆ ਕਿ ਡਿਪਾਰਟਮੈਂਟ ਐਜੂਕੇਸ਼ਨ ਨੂੰ ਬੰਦ ਕਰ ਦੇਣਾ। ਅਗਲੀ ਗੱਲ ਤਾਂ ਇਡਾਹੋ ਦੀ ਆ। ਇਡਾਹੋ ਰਿਪਬਲਿਕਨ ਸਟੇਟ ਆਪਾਂ ਸਾਰੇ ਜਾਣਦੇ ਆ। ਰਿਪਬਲਿਕਨ ਦਾ ਮਤਲਬ ਹੁੰਦਾ ਕਿ ਅਬੋਰਸ਼ਨ ਦੇ ਉਲਟ। ਇਹ ਕਹਿੰਦੇ ਆ ਵੀ ਅਬੋਰਸ਼ਨ ਨਹੀਂ ਕਰ ਸਕਦੇ ਤੁਸੀਂ, ਬੱਚੇ ਨੂੰ ਕੁੱਖ ਦੇ ਵਿੱਚ ਮਾਰ ਨਹੀਂ ਸਕਦੇ, ਭਾਵੇਂ ਕੋਈ ਵੀ ਮਾਮਲਾ ਹੋਵੇ। ਮਤਲਬ ਜਦੋਂ ਔਰਤ ਦੀ ਜਾਨ ਨੂੰ ਹੀ ਖਤਰਾ ਆ ਗਿਆ, ਉਹ ਤੋਂ ਪਹਿਲਾਂ ਇਹ ਕਹਿੰਦੇ ਬੱਚੇ ਨੂੰ ਨਹੀਂ ਕੁਝ ਕਰਨਾ, ਜੋ ਮਰਜ਼ੀ ਹੋ ਜਾਏ, ਅਬਨੋਰਮੈਲਿਟੀ ਆ, ਕੋਈ ਸਮੱਸਿਆ ਆ। ਹੁਣ ਇੱਥੇ ਇਹਨਾਂ ਨੇ ਬੈਨ ਕਰਤਾ ਸੀ ਇਡਾਹੋ ਦੇ ਵਿੱਚ, ਗਵਰਨਰ ਨੇ ਫੈਸਲਾ ਕਰ ਲਿਆ ਵੀ ਇੱਥੇ ਅਬੋਰਸ਼ਨ ਬੈਨ, ਅਬੋਰਸ਼ਨ ਨਹੀਂ ਕੀਤਾ ਜਾ ਸਕਦਾ ਐਮਰਜੈਂਸੀ ਹਾਲਤਾਂ ਦੇ ਵਿੱਚ ਵੀ, ਵੀ ਕੋਈ ਐਮਰਜੈਂਸੀ ਵੀ ਆ ਜਾਵੇ ਤੇ ਨਹੀਂ ਅਬੋਰਸ਼ਨ ਕੀਤਾ ਜਾ ਸਕਦਾ। ਜਿਹੜਾ ਬਾਈਡਨ ਐਡਮਿਨਿਸਟ੍ਰੇਸ਼ਨ ਸੀ ਪਹਿਲਾਂ, ਉਹ ਤੁਹਾਨੂੰ ਪਤਾ ਕਿ ਜਿਹੜੇ ਡੈਮੋਕਰੈਟਸ ਨੇ ਉਹ ਥੋੜ੍ਹੇ ਜਿਹੇ ਇਸ ਹੱਕ 'ਚ ਹੁੰਦੇ ਆ ਵੀ ਮਾਈ ਬਾਡੀ ਮਾਈ ਰਾਈਟ, ਉਹ ਜਿਹੜੀ ਥਿਊਰੀ ਆ ਵੀ ਔਰਤ ਦੇ ਸਰੀਰ ਦੇ ਉੱਤੇ ਉਹਦਾ ਹੱਕ ਹੋਣਾ ਚਾਹੀਦਾ। ਉਹਨਾਂ ਨੇ ਕਿਹਾ ਸੀ ਜਦ ਤੁਹਾਨੂੰ ਫੈਡਰਲ ਫੰਡਿੰਗ ਮਿਲਦੀ ਆ, ਇਡਾਹੋ ਨੂੰ ਭਾਵੇਂ ਕਿ ਸਟੇਟ ਰਿਪਬਲਿਕਨ ਆ, ਪਰ ਹਸਪਤਾਲ ਨੂੰ ਫੈਡਰਲ ਫੰਡਿੰਗ ਤਾਂ ਆ ਰਹੀ ਹੈ। ਜੇ ਫੈਡਰਲ ਫੰਡਿੰਗ ਆ ਰਹੀ ਹੈ ਤਾਂ ਫੈਡਰਲ ਸਰਕਾਰ ਦਾ ਹੱਕ ਹੈ ਇਹਦੇ ਵਿੱਚ ਕਿ ਉਹ ਦੱਸ ਸਕਣ ਤੁਸੀਂ ਕੀ ਕਰਨਾ, ਕੀ ਨਹੀਂ ਕਰਨਾ, ਤੇ ਉਹ ਕਹਿੰਦੇ ਅਸੀਂ ਕਹਿੰਦੇ ਹਾਂ ਕਿ ਤੁਸੀਂ ਐਮਰਜੈਂਸੀ ਅਬੋਰਸ਼ਨ ਕਰੋ। ਉਹਨਾਂ ਨੇ ਇਹਨਾਂ ਦੇ ਖਿਲਾਫ ਕੇਸ ਕਰਤਾ ਸੀ, ਜਾਣੀ ਕਿ ਸਟੇਟ ਗਵਰਨਮੈਂਟ ਦੇ ਖਿਲਾਫ ਫੈਡਰਲ ਗਵਰਨਮੈਂਟ ਨੇ ਅਦਾਲਤ ਦੇ ਵਿੱਚ ਕੇਸ ਲੈ ਗਏ ਵੀ ਆਹ ਜਿਹੜਾ ਬੈਨ ਇੱਥੇ ਕੀਤਾ ਗਿਆ ਇਹ ਸਰਾਸਰ ਗਲਤ ਆ, ਇਹਨੂੰ ਚੱਕੋ ਬੈਨ ਨੂੰ। ਹਜੇ ਫੈਸਲਾ ਉਹਦੇ ਤੇ ਹੋਣਾ ਆ, ਕੇਸ ਚੱਲ ਰਿਹਾ, ਮਤਲਬ ਕਾਨੂੰਨੀ ਲੜਾਈ ਉਹ ਚੱਲ ਰਹੀ, ਪਰ ਉਹਨਾਂ ਨੇ ਅਲਾਉ ਕਰਤਾ ਸੀ ਵੀ ਠੀਕ ਆ, ਤੁਸੀਂ ਇਹਨੂੰ ਹੁਣ ਐਮਰਜੈਂਸੀ ਜੇ ਕੋਈ ਹੈਗੀ ਆ, ਕਿਸੇ ਔਰਤ ਨੂੰ ਕੋਈ ਉੱਦਾਂ ਦੀ ਸਥਿਤੀ ਆ ਗਈ ਆ, ਉਹਨੂੰ ਅਬੋਰਸ਼ਨ ਦੀ ਜਿਹੜੀ ਸਹੂਲਤ ਆ ਉਹ ਦੇ ਦਿਓ। ਸੋ ਬਾਈਡਨ ਨੇ ਸੂ ਕੀਤਾ ਸੀ ਇਡਾਹੋ ਇਡਾਹੋ ਨੂੰ ਵੀਹ ਸੌ ਵੀਹ ਦੇ ਵਿੱਚ, ਬਈ ਆਰਗੂ ਇਹ ਸੀਗਾ ਵੀ ਜਿਹੜਾ ਲੌਜਿਕ ਇਹ ਸੀਗਾ ਕਿ ਕਿਉਂਕਿ ਤੁਸੀਂ ਫੈਡਰਲ ਫੰਡਿੰਗ ਲੈਂਦੇ ਹੋ, ਇਸ ਕਰਕੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੇਸ ਚਲੇ ਗਿਆ ਐਮਰਜੈਂਸੀ ਅਬੋਰਸ਼ਨ ਦੇ ਮਾਮਲੇ 'ਚ, ਉਹਨੇ ਅਲਾਉ ਕਰਤਾ। ਹੁਣ ਆ ਗਏ ਰਾਸ਼ਟਰਪਤੀ ਟਰੰਪ, ਇਹ ਕਹਿੰਦੇ ਅਸੀਂ ਇਹ ਲੜਾਈ ਲੜਨੀ ਨਹੀਂ, ਅਸੀਂ ਕੇਸ ਵਾਪਸ ਲੈਂਦੇ ਹਾਂ। ਸੁਪਰੀਮ ਕੋਰਟ ਨੇ ਹਜੇ ਉਹਦੇ ਉੱਤੇ ਫੈਸਲਾ ਕਰਨਾ ਆ, ਪਰ ਇਹਨਾਂ ਨੇ ਹੁਣ ਉਹ ਕੇਸ ਵਾਪਸ ਲੈ ਲਿਆ, ਜਿਹਦਾ ਦੂਜਾ ਮਤਲਬ ਇਹ ਆ ਕਿ ਉਹ ਜਿਹੜਾ ਬੈਨ ਸੀ ਅਬੋਰਸ਼ਨ ਦੇ ਉੱਤੇ ਉਹ ਫਿਰ ਉਸੇ ਤਰ੍ਹਾਂ ਰਹੂਗਾ। ਲਾਸੂਟ ਇਹਨਾਂ ਨੇ ਜਿਹੜਾ ਜਸਟਿਸ ਡਿਪਾਰਟਮੈਂਟ ਆ, ਜਸਟਿਸ ਡਿਪਾਰਟਮੈਂਟ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਦੇ ਅੰਡਰ ਆ, ਉਹਨਾਂ ਨੇ ਆਪਣਾ ਲਾਸੂਟ ਵਾਪਸ ਕਰ ਲਿਆ। ਮਤਲਬ ਇਹ ਆ ਕਿ ਹੁਣ ਹਸਪਤਾਲਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਕਿ ਉਹ ਐਮਰਜੈਂਸੀ ਅਬੋਰਸ਼ਨ ਪ੍ਰੋਵਾਈਡ ਕਰਨ। ਪਰ ਹਸਪਤਾਲਾਂ ਦੇ ਵਿੱਚ ਇਹਦੇ ਇਹਨੂੰ ਲੈ ਕੇ ਕਨਫਿਊਜ਼ਨ ਆ, ਹਸਪੀਟਲਸ ਦੇ ਵਿੱਚ ਜਾਂ ਜਿਹੜੇ ਪੇਸ਼ੈਂਟ ਨੇ ਈਵਨ ਉਹਨਾਂ ਸਾਰਿਆਂ ਦੇ ਵਿੱਚ ਉਹਨੂੰ ਪਤਾ ਹੀ ਨਹੀਂ ਕਿਸੇ ਨੂੰ ਕੁਝ ਵੀ ਹੋਣਾ ਕੀ ਆ। ਇੱਕ ਔਰਤ ਨੂੰ ਇਹ ਨਹੀਂ ਗੱਲ ਸਪਸ਼ਟ ਹੋ ਰਹੀ ਕਿ ਕੀ ਉਹ ਜੇ ਐਮਰਜੈਂਸੀ ਦੇ ਵਿੱਚ ਜਾਊਗੀ ਤਾਂ ਪਹਿਲੇ ਕਾਨੂੰਨ ਅਨੁਸਾਰ ਉਹਨੂੰ ਹੁਣ ਦਿੱਤਾ ਜਾਊਗਾ ਜਿਹੜਾ ਇਹ ਅਬੋਰਸ਼ਨ ਦੀ ਸਹੂਲਤ ਆ, ਜਾਂ ਨਹੀਂ ਦਿੱਤੀ ਜਾਊਗੀ। ਸੋ ਇਹ ਇੱਕ ਲੰਬਾ ਚੌੜਾ ਉੱਥੇ ਦਾ ਰੌਲਾ ਰੱਪਾ ਇੱਕ ਵਾਰੀ ਫਿਰ ਪੈ ਗਿਆ ਆ, ਜਿਹਦਾ ਪਤਾ ਨਹੀਂ ਹਜੇ ਕੀ ਹੱਲ ਹੋਣਾ ਆ। ਪਰ ਵਕਤੀ ਤੌਰ ਦੇ ਉੱਤੇ ਜਿਹੜਾ ਹੁਣ ਫੈਸਲਾ ਆਇਆ ਆ ਉਹਦੇ ਅਨੁਸਾਰ ਇਹਨਾਂ ਨੇ ਇਹ ਕਹਿ ਦਿੱਤਾ ਆ ਕਿ ਇਹ ਠੀਕ ਨਹੀਂ ਆ। ਤੇ ਹੁਣ ਅਦਾਲਤ ਅੱਗਿਓਂ ਕੀ ਜਿਹੜੇ ਇਡਾਹੋ ਦੇ ਅਟਾਰਨੀ ਜਨਰਲ ਨੇ ਉਹ ਖੁਸ਼ ਨੇ ਇਸ ਗੱਲ ਤੋਂ, ਕੋਈ ਚੰਗਾ ਹੋਇਆ ਇਹਨਾਂ ਨੇ ਵਾਪਸ ਲੈ ਲਿਆ। ਜਿਹੜਾ ਇੱਕ ਫੈਡਰਲ ਲਾ ਆ, E M T A L A ਕਹਿੰਦੇ ਆ ਉਹਨੂੰ, ਫੈਡਰਲ ਲਾ ਦਾ ਇਸ਼ੂ ਆ, ਉਹ ਇਹ ਕਹਿੰਦਾ ਕਿ ਹਸਪੀਟਲ ਜਿਹੜੇ ਆ ਉਹ ਐਮਰਜੈਂਸੀ ਕੇਅਰ ਪ੍ਰੋਵਾਈਡ ਕਰਨਗੇ। ਹੁਣ ਜਦੋਂ ਹਸਪਤਾਲ ਐਮਰਜੈਂਸੀ ਕੇਅਰ ਪ੍ਰੋਵਾਈਡ ਕਰਨਗੇ, ਕਾਨੂੰਨਨ ਉਹ ਬੰਦਿਸ਼ ਆ ਉਹਨਾਂ ਦੇ ਉੱਤੇ, ਤਾਂ ਫਿਰ ਉਹ ਐਮਰਜੈਂਸੀ ਅਬੋਰਸ਼ਨ ਕਿਉਂ ਨਹੀਂ ਕਰ ਸਕਦੇ? ਉਹ ਕਹਿੰਦੇ ਆ ਕਿ ਇਹ ਓਨਾ ਚਿਰ ਲਾਗੂ ਨਹੀਂ ਹੁੰਦਾ abortion unless the woman is dying. ਜਦੋਂ ਉਹ ਮਰ ਰਹੀ ਹੋਵੇ ਉੱਥੇ ਅਸੀਂ ਕੁਝ ਕਰ ਸਕਦੇ ਹਾਂ।
ਅਦਰਵਾਈਜ਼ ਨਹੀਂ। ਅਮਰੀਕਾ ਦੇ ਵਿੱਚ ਪੰਜ ਚਾਰ ਮੁੱਦੇ ਨੇ ਜਿਹੜੇ ਬਹੁਤ ਵੱਡੇ ਨੇ, ਉਹਨਾਂ ਦੇ ਵਿੱਚੋਂ ਇੱਕ ਅਬੋਰਸ਼ਨ ਆ, ਜਿੱਥੇ ਸਾਰੇ ਦਾ ਸਾਰਾ ਅਮਰੀਕਾ ਅੱਧ 'ਚ ਵੰਡਿਆ ਆ, ਅੱਧੇ ਹੱਕ 'ਚ ਆ, ਅੱਧੇ ਵਿਰੋਧ 'ਚ ਆ। ਹਾਲਾਂਕਿ ਮਸਲਾ ਕੋਈ ਐਡਾ ਨਹੀਂ ਹੋਣਾ ਚਾਹੀਦਾ, ਪਰ ਇਹਦੇ ਨਾਲ ਕਈ ਧਾਰਮਿਕ ਅਕੀਦੇ, ਕਈ ਕੁਛ ਇਹਦੇ ਨਾਲ ਜੁੜਿਆ ਹੈ ਦੋਵਾਂ ਪਾਰਟੀਆਂ ਦਾ, ਤੇ ਇਹਨੂੰ ਲੈ ਕੇ ਮਾਮਲਾ ਜਿਹੜਾ ਇੱਕ ਵਾਰੀ ਫੇਰ ਰੌਲੇ ਦੇ ਵਿੱਚ। ਅਗਲੀ ਗੱਲਬਾਤ ਦੋਸਤੋ, ਲਾਸ ਐਂਜਲਸ ਕਾਉਂਟੀ ਦੇ ਵਿੱਚ ਆਪਾਂ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਅੱਗਾਂ ਲੱਗੀਆਂ। ਹੁਣ ਜਿਹੜੀ ਇਹ ਲਾਸ ਐਂਜਲਸ ਕਾਉਂਟੀ ਆ, ਇਹਨੇ ਕਾਨੂੰਨੀ ਕਾਰਵਾਈ ਕਰਦਿਆਂ ਸਦਰਨ ਕੈਲੀਫੋਰਨੀਆ ਐਡੀਸਨ ਦੇ ਖਿਲਾਫ ਕੇਸ ਕਰ ਸਕਦਾ। ਐਡੀਸਨ ਕੀ ਆ? ਜਿਹੜੀ ਉੱਥੇ ਬਿਜਲੀ ਸਪਲਾਈ ਕਰਨ ਵਾਲੀ ਕੰਪਨੀ ਹੈ, ਜਿਹੜੀ ਉਹ ਸਾਰੇ ਇਲਾਕੇ ਦੇ ਵਿੱਚ ਬਿਜਲੀ ਪ੍ਰੋਵਾਈਡ ਕਰਦੀ ਹੈ। ਜਿਹੜੀ ਐਲ ਏ ਕਾਉਂਟੀ, ਉਹਨਾਂ ਨੇ ਕਿਹਾ ਕੀ ਆ? ਉਹ ਕਹਿੰਦੇ ਵੀ ਸਾਡੇ ਜੰਗਲਾਂ ਦੇ ਵਿੱਚ ਜਿੰਨੀ ਤਬਾਹੀ ਹੋਈ ਆ, ਜਿੰਨੀ ਅੱਗ ਲੱਗੀ ਆ, ਉਹਦੇ ਲਈ ਜ਼ਿੰਮੇਵਾਰ ਹੈ ਬਿਜਲੀ ਵਾਲੀ ਕੰਪਨੀ ਆ, ਵੀ ਇਹਨਾਂ ਦੀਆਂ ਤਾਰਾਂ, ਇਹਨਾਂ ਦਾ ਸਮਾਨ ਖਰਾਬ ਸੀ, ਉੱਥੇ ਕਿਤੇ ਸਪਾਰਕ ਹੋ ਕੇ ਅੱਗ ਲੱਗ ਗਈ, ਇਹ ਵੱਧਦੀ ਵੱਧਦੀ ਇੱਥੇ ਤੱਕ ਚਲੀ ਗਈ। ਇਸ ਕਰਕੇ ਜਿੰਨੇ ਘਰ ਸੜੇ ਆ, ਜਿੰਨੇ ਲੋਕਾਂ ਦੀ ਜਾਨ ਗਈ ਆ, ਜਿੰਨੀ ਪ੍ਰਾਪਰਟੀ ਦਾ ਨੁਕਸਾਨ ਹੋਇਆ, ਸਾਰੇ ਦਾ ਸਾਰਾ ਹਰਜਾਨਾ ਇਸ ਜਿਹੜੀ ਐਡੀਸਨ ਕੰਪਨੀ ਦੇ ਉੱਤੇ ਪਾਇਆ ਜਾਵੇ। ਬਹੁਤ ਈਟਨ ਫਾਇਰ ਉਹਨੂੰ ਕਹਿੰਦੇ, ਜਿਹੜੀ ਆਪਾਂ ਜਾਣਦੇ ਪਿਛਲੇ ਦਿਨਾਂ ਦੇ ਵਿੱਚ ਕਈ ਅੱਗਾਂ ਲੱਗੀਆਂ ਸੀ, ਈਟਨ ਫਾਇਰ ਉਹਦੇ ਵਿੱਚੋਂ ਇੱਕ ਵੱਡੀ ਫਾਇਰ ਸੀਗੀ। ਇਹ ਜਨਵਰੀ ਸੱਤ ਨੂੰ ਸ਼ੁਰੂ ਹੋਈ ਸੀ ਤੇ ਨੇ ਸਤਾਰਾਂ ਲੋਕਾਂ ਦੀ ਮੌਤ ਹੋ ਗਈ ਸੀ ਇਹਦੇ ਵਿੱਚ, ਜਿਹੜੀ ਉੱਥੇ ਅਲਟਰਨਾ ਏਰੀਏ ਦੇ ਵਿੱਚ, ਲਾਸ ਐਂਜਲਸ ਦੇ ਵਿੱਚ ਜਿਹੜੀ ਡਿਸਟਰਕਸ਼ਨ ਬਹੁਤ ਹੋਈ ਸੀ। ਇਹਨੇ ਘੱਟੋ ਘੱਟ ਚੁਰਾਨਵੇਂ ਸੌ ਬਿਲਡਿੰਗਾਂ ਜਿਹੜੀਆਂ ਉਹ ਤਬਾਹ ਕਰ ਦਿੱਤੀਆਂ ਤੇ ਇਹਦੇ ਨਾਲ ਹੀ ਉਹਨਾਂ ਨੇ ਕਿੰਨੀ ਜਿਹੜੀ ਡੈਮੇਜ ਕੀਤਾ। ਹੁਣ ਜਿਹੜਾ ਉਹਦੀ ਕੋਸਟ ਲਈ ਲਾਸੂਟ ਸਾਰਾ ਇਹਦੇ ਉੱਤੇ ਇਹਨਾਂ ਨੇ ਕਰ ਦਿੱਤਾ। ਜਿਹੜੀ ਕਾਉਂਟੀ ਆ, ਉਹ ਇਹ ਕਹਿੰਦੀ ਆ ਕਿ ਉਹਨਾਂ ਨੂੰ ਵਾਧੂ ਪੈਸਾ ਲਾਉਣਾ ਪਿਆ ਆਪਣੇ ਲੋਕਾਂ ਦੀ ਮਦਦ ਦੇ ਲਈ, ਉਹ ਜਿਨ੍ਹਾਂ ਦੇ ਘਰ ਚਲੇ ਗਏ ਜਾਂ ਜਿਨ੍ਹਾਂ ਦਾ ਜਿਹੜਾ ਸਾਰਾ ਸਮਾਨ ਸੀ ਉਹ ਤਬਾਹ ਹੋ ਗਿਆ। ਹਾਲਾਂਕਿ ਇਸ ਗੱਲ ਬਾਰੇ ਕੋਈ ਪੁਸ਼ਟੀ ਨਹੀਂ ਹੋਈ ਵੀ ਇਹ ਅੱਗ ਉਸ ਬਿਜਲੀ ਦੇ ਸਪਾਰਕ ਨਾਲ ਜਾਂ ਮਾੜੀਆਂ ਤਾਰਾਂ ਕਰਕੇ ਲੱਗੀ ਆ। ਅਫੀਸ਼ੀਅਲਸ ਜਿਹੜੇ ਨੇ ਉਹ ਹਜੇ ਵੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਐਗਜ਼ੈਕਟਲੀ ਅੱਗ ਸਟਾਰਟ ਕਿੱਦਾਂ ਹੋਈ ਆ, ਪਰ ਲਾਸੂਟ ਇਹ ਕਹਿੰਦਾ ਕਿ ਐਡੀਸਨ ਪਾਵਰ ਲਾਈਨਸ ਦੇ ਥੱਲਿਓਂ ਅੱਗ ਜਿਹੜੀ ਆ ਉਹ ਸ਼ੁਰੂ ਹੋਈ ਆ। ਸੋ ਹੁਣ ਇਹਦੇ ਤੋਂ ਬਾਅਦ ਜਿਹੜੇ, ਅੱਛਾ, ਇਹ ਇੱਕ ਦੇ ਨਾਲ ਨਾਲ ਦੂਜੇ ਸ਼ਹਿਰ ਵੀ ਹੁਣ ਸ਼ੁਰੂ ਹੋ ਗਏ, ਜਿਹੜੇ ਦੂਜੇ ਸ਼ਹਿਰ ਨੇ, ਦੂਜੇ ਸਿਟੀਜ਼ ਨੇ, ਉਹ ਵੀ ਸੂ ਕਰ ਰਹੇ ਆ ਇਹਨੂੰ। ਪੈਸਾਡੈਨਾ, ਸਿਆਰਾ ਮੈਡਰ, ਇਹ ਇਹ ਜਿਹੜੇ ਹੈਗੇ ਆ ਪਬਲਿਕ ਪ੍ਰਾਪਰਟੀ, ਜਿਹੜੇ ਵੀ ਐਡੀਸਨ ਕੰਪਨੀ ਨੂੰ ਕਿ ਜਿੰਨਾ ਪਬਲਿਕ ਪ੍ਰਾਪਰਟੀ ਦਾ ਡੈਮੇਜ ਹੋਇਆ ਸਾਰਾ ਇਹਨਾਂ ਦੇ ਸਿਰ ਪਾਇਆ ਜਾਵੇ। ਐਡੀਸਨ ਕੰਪਨੀ ਉਹ ਕਹਿੰਦੇ ਅਸੀਂ ਰਿਵਿਊ ਕਰ ਰਹੇ ਹਾਂ ਲਾਸੂਟ ਨੂੰ, ਪਰ ਹਜੇ ਤੱਕ ਉਹਨਾਂ ਨੇ ਆਪਣਾ ਫਾਲਟ ਐਡਮਿਟ ਨਹੀਂ ਕੀਤਾ, ਉਹਨਾਂ ਨੇ ਨਹੀਂ ਕਿਹਾ ਵੀ ਸਾਡੇ ਕਰਕੇ ਇਹ ਅੱਗ ਲੱਗੀ ਆ। ਇਹਦੇ ਤੋਂ ਬਾਅਦ ਹੁਣ ਜਿਹੜਾ ਉਹ ਹੋਊਗਾ ਕਿ ਕੀ ਅੱਗੇ ਫੈਸਲਾ ਹੁੰਦਾ, ਪਰ ਕੇਸ ਉਸ ਕੰਪਨੀ ਦੇ ਉੱਤੇ ਜ਼ਰੂਰ ਹੋ ਗਿਆ। ਸਿਆਟਲ ਤੋਂ ਖਬਰ ਆ ਅਗਲੀ। ਇੱਕ ਵਿਅਕਤੀ, ਉਹਦਾ ਨਾਂ ਆ ਸਕਾਟ ਰੋਡਸ, ਅਦਾਲਤ ਦੇ ਵਿੱਚ ਕੱਲ੍ਹ ਪੇਸ਼ ਕੀਤਾ ਵੀ ਤੂੰ ਆਹ ਗੁਨਾਹ ਕੀਤੇ, ਉਹ ਕਹਿੰਦਾ ਮੈਂ ਨਹੀਂ ਕੀਤੇ। ਗੁਨਾਹ ਦੇ ਦੋਸ਼ ਕਿਹੜੇ ਲੱਗੇ ਇਹਦੇ ਉੱਤੇ?
ਇਹ ਬੰਦਾ ਏਟੀਐਮ ਚੋਰੀ ਕਰਦਾ, ਏਟੀਐਮ ਚੋਰੀ ਵੀ ਇਦਾਂ ਕਰਦਾ ਵੀ ਕਹਿ ਲਓ ਜਿਹੜੀ ਐਕਸਕਾਵੇਟਰ ਹੁੰਦਾ ਉਹ ਸਾਰੇ ਦਾ ਸਾਰਾ ਲਿਜਾ ਕੇ ਉਹਦੇ ਨਾਲ ਏਟੀਐਮ ਹੀ ਪੱਟ ਲੈਂਦਾ। ਮਿਲੀਅਨ ਡਾਲਰ ਦੇ ਕਰੀਬ ਇਸ ਬੰਦੇ ਨੇ ਇਦਾਂ ਚੋਰੀ ਕੀਤਾ। ਇਹਦੇ ਤੇ ਕਿਡਨੈਪਿੰਗ ਦੇ ਚਾਰਜ ਵੀ ਲੱਗਿਆ, ਇਹਦੇ ਉੱਤੇ ਅਸੌਲਟ ਦੇ ਚਾਰਜ ਵੀ ਲੱਗਿਆ, ਇਹਦੇ ਉੱਤੇ ਰੇਪ ਦੇ ਚਾਰਜ ਵੀ ਲੱਗਿਆ। ਜਿਹੜਾ ਏਟੀਐਮ ਥੈਫਟ ਦਾ ਇਹ ਰਿੰਗ ਲੀਡਰ ਆ, ਮਤਲਬ ਇਹਦੇ ਗਰੁੱਪ ਨੇ ਇੱਕ ਮਿਲੀਅਨ ਡਾਲਰ ਤੋਂ ਜ਼ਿਆਦਾ ਏਟੀਐਮ ਤੋਂ ਚੋਰੀ ਕਰ ਲਿਆ। ਮਤਲਬ ਜਾਜ਼ ਆਫ ਲਾਈਫ ਵਾਂਗੂ ਤੇ ਦੂਜੀਆਂ ਚੀਜ਼ਾਂ ਜਿਹੜੇ ਐਕਸਕਾਵੇਟਰ ਦੇ ਨਾਲ, ਮਤਲਬ ਉਹ ਖਿੱਚ ਕੇ ਲੈ ਜਾਂਦਾ, ਮਸ਼ੀਨ ਹੀ ਪੱਟ ਲੈਂਦਾ ਸਾਰੀ ਦੀ ਸਾਰੀ। ਜਿੱਦਣ ਇਹਨੂੰ ਆ ਫਰਵਰੀ ਦੇ ਵਿੱਚ ਫੜਿਆ, ਉੱਨੀ ਫਰਵਰੀ ਨੂੰ ਇਹਨੂੰ ਫੜਿਆ ਪੁਲਿਸ ਨੇ, ਤੇ ਇਹ ਉੱਦਣ ਵੀ ਉਹ ਪੂਰੇ ਦਾ ਪੂਰਾ ਏਟੀਐਮ ਪੱਟ ਕੇ ਤੇ ਟਰੱਕ ਦੇ ਪਿੱਛੇ ਸਿੱਟ ਕੇ ਲਿਜਾ ਰਿਹਾ ਸੀ ਔਰ ਸੜਕ ਦੇ ਦੂਜੇ ਪਾਸੇ ਮਤਲਬ ਪੁੱਠੇ ਹੱਥ ਜਾ ਕੇ ਤੇ ਆਪਣਾ ਡਰਾਈਵ ਕਰ ਰਿਹਾ ਸੀ। ਪੁਲਿਸ ਨੂੰ ਪਿੱਛੇ ਚੇਜ਼ ਕਰਕੇ ਇਹਨੂੰ ਫੜਨਾ ਪਿਆ। ਮੁੜ ਕੇ ਕਾਰ ਦੀ ਨਾ ਜਿਹੜੀ ਸਨਰੂਫ ਆ ਉਹਦੇ ਵਿੱਚੋਂ ਨਿਕਲ ਕੇ ਤੇ ਇਹ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ, ਪਰ ਉਹਦੇ ਨਾਲ ਟੇਜ਼ਰ ਦੇ ਨਾਲ ਪੁਲਿਸ ਨੇ ਟੇਜ਼ਰ ਮਾਰ ਕੇ ਤਾਂ ਇਹਨੂੰ ਰੋਕ ਲਿਆ ਤੇ ਫਿਰ ਅਰੈਸਟ ਕਰ ਲਿਆ। ਸਮਾਨ ਇਹਦੇ ਕੋਲੋਂ ਬਹੁਤ ਖਤਰਨਾਕ ਫੜ ਹੋਇਆ। ਸਮਾਨ ਤਾਂ ਇੱਥੋਂ ਤੱਕ ਇਹਨੂੰ ਦੱਸਿਆ ਜਾ ਰਿਹਾ ਕਿ ਗਨਜ਼ ਜਿਹਦੇ ਵਿੱਚ ਆਟੋਮੈਟਿਕ ਵੈਪਨ ਦੱਸੇ ਜਾ ਰਹੇ ਆ, ਸਾਈਲੈਂਸਰ ਦੱਸੇ ਜਾ ਰਹੇ ਆ, ਇੱਥੋਂ ਤੱਕ ਕਿ ਜਿਹੜਾ ਜਿਹੜਾ ਉਹ ਹੁੰਦਾ ਕਿ ਬੁਲਟ ਪ੍ਰੂਫ ਮਾਸਕ ਵੀ ਇਹਦੇ ਕੋਲੋਂ ਫੜਿਆ ਗਿਆ, ਵੀ ਮੂੰਹ ਤੇ ਵੀ ਗੋਲੀ ਨਹੀਂ ਲੱਗ ਸਕਦੀ, bullet proof mask, face mask ਜਿਹੜਾ ਇਹਦੇ ਕੋਲ ਸੀਗਾ। ਔਰ ਇਹ ਦੱਸਿਆ ਜਾ ਰਿਹਾ ਕਿ ਇਹਦੀ ਹਿਸਟਰੀ ਜਿਹੜੀ ਆ ਉਹ ਐਸੇ ਤਰ੍ਹਾਂ ਦੀ ਆ, ਪਹਿਲਾਂ ਵੀ ਬੜੇ ਨੇ ਕਈ ਇਹਦੇ ਤੇ ਦੋਸ਼ ਲੱਗੇ ਆ ਪਿਛਲੇ ਸਮੇਂ ਦੇ ਵਿੱਚ, ਜਿਹੜਾ ਰੇਪ ਵੀ ਇਹਨੇ ਕੀਤਾ ਆ ਗਨ ਪੁਆਇੰਟ ਦੇ ਉੱਤੇ, ਟੌਰਚਰ ਵੀ ਕੀਤੇ ਆ ਇਹਨੇ, ਅਸੌਲਟ ਵੀ ਕੀਤੇ ਆ, ਔਰ ਏਟੀਐਮ ਕਹਿ ਲਓ ਕਿ ਬੈਂਕਾਂ ਨੂੰ ਜਾਂ ਜਿਹੜੇ ਸੈਵਨ ਇਲੈਵਨ ਸੀ, ਸੈਵਨ ਇਲੈਵਨ ਨੇ ਉਹਨਾਂ ਨੂੰ ਖਾਸ ਤੌਰ ਤੇ ਟਾਰਗੇਟ ਕਰਦਾ ਆ। ਜਿਹੜੇ ਚੋਰੀ ਦੇ ਟਰੱਕ ਹੁੰਦੇ ਆ ਜਾਂ ਐਕਸਕਾਵੇਟਰ ਹੁੰਦੇ ਆ, ਉਹ ਏਟੀਐਮ ਨੂੰ ਰਿਪ ਕਰਕੇ ਤੇ ਉਹਨੂੰ ਗਰਾਊਂਡ ਦੇ ਵਿੱਚੋਂ ਹੀ ਪੱਟ ਲੈਂਦਾ। ਮਤਲਬ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਜਦੋਂ ਇਹ ਪੁਲਿਸ ਨੇ ਫਿਰ ਉਹਨੂੰ ਚੇਜ਼ ਕਰਕੇ ਇਹਨੂੰ ਹਾਈਵੇ ਦੇ ਉੱਤੇ ਜਿਹੜਾ ਫੜਿਆ। ਸੋ ਇਹ ਕਈ ਵਾਰੀ ਕੀ ਕੀਤਾ ਇਹਨੇ, ਜਦੋਂ ਜਿਹੜੇ ਐਵੀਡੈਂਸਸ ਨੇ ਉਹਨਾਂ ਨੂੰ ਉਹ ਕਰ ਦਿੰਦਾ, ਅੱਗ ਲਾ ਦਿੱਤੀ। ਮਤਲਬ ਉਹਨਾਂ ਸਾਰਿਆਂ ਨੂੰ ਜਿਹੜਾ ਚੋਰੀ ਦਾ ਟਰੱਕ ਸੀ ਉਹਨੂੰ ਆਪਣੇ ਸਾਰੇ ਨੂੰ ਮਤਲਬ ਟਰੈਕ ਨੂੰ ਕਵਰ ਕਰਨ ਲਈ ਇਹਨੇ ਅੱਗ ਲਾ ਦਿੱਤੀ, ਜਿੱਦਾਂ ਆਮ ਤੌਰ ਦੇ ਉੱਤੇ ਕਰਦੇ ਆ। ਪੁਲਿਸ ਹੁਣ ਦੇਖ ਰਹੀ ਆ ਕਿ ਬਾਕੀ ਇਹਦਾ ਕਰਿਊ ਕਿੱਥੇ ਆ, ਉਹਨੂੰ ਕਿੱਦਾਂ ਫੜਨਾ ਆ, ਜਿਹੜੇ ਹਜੇ ਵੀ ਏਟੀਐਮ ਚੋਰੀ ਕਰ ਰਹੇ ਆ, ਔਰ ਉਹ ਵੀ ਏਟੀਐਮ ਵੀ ਬਹੁਤ ਵੱਡੀ ਮਸ਼ੀਨਰੀ ਦੇ ਨਾਲ ਚੋਰੀ ਕੀਤੇ ਜਾ ਰਹੇ ਆ। ਲੱਗਦਾ ਇਹਦਾ ਬਹੁਤ ਵੱਡਾ ਇੰਪੈਕਟ ਪਊਗਾ ਕਹਿੰਦੇ ਇਸ ਅਰੈਸਟ ਦਾ। ਇਹ ਛੋਟੀ ਮੋਟੀ ਗੱਲ ਨਹੀਂ ਹੈ, ਕਾਫੀ ਹੱਦ ਤੱਕ ਜਿਹੜਾ ਕ੍ਰਾਈਮ ਇੱਧਰਲੇ ਪਾਸੇ ਘਟ ਸਕਦਾ। ਅਗਲੀ ਦੋਸਤੋ ਗੱਲਬਾਤ ਜਿਹੜੀ ਇੱਕ ਹੋਰ ਤੁਹਾਡੇ ਨਾਲ ਅੱਜ ਕਰਨੀ ਹੈ, ਉਹ ਹੈਗੀ ਆ ਜਿਹੜੇ ਟੈਰਿਫ ਬਾਰੇ। ਟੈਰਿਫ ਰਾਸ਼ਟਰਪਤੀ ਟਰੰਪ ਨੇ ਲਾਏ, ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਹੀ ਉਹਨੂੰ ਵਾਪਸ ਲੈ ਲਿਆ। ਸਾਰੇ ਨਹੀਂ ਲਏ, ਪਰ ਕੁਝ ਹੱਦ ਤੱਕ ਇਹਦੇ ਵਿੱਚ ਢਿੱਲ ਦੇ ਦਿੱਤੀ ਜਿਹੜੀ ਕੈਨੇਡਾ ਤੇ ਮੈਕਸੀਕੋ ਤੇ ਲੱਗੇ ਸੀ। ਹੁਣ ਪਤਾ ਨਹੀਂ ਲੱਗ ਰਿਹਾ ਕਿ ਹੋਣਾ ਕੀ ਆ ਭਵਿੱਖ ਦੇ ਵਿੱਚ। ਕੱਲ੍ਹ ਵੀ ਆਪਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਜਿਹੜੀਆਂ ਚਾਰ ਵੱਡੇ, ਤਿੰਨ ਵੱਡੇ ਆਟੋ ਮੇਕਰਸ ਨੇ, ਇਹਨਾਂ ਦੇ ਜਿਹੜੇ ਫੋਰਡ ਆ ਜਾਂ ਜਨਰਲ ਮੋਟਰ ਜਾਂ ਜਾਂ ਜਿਹੜੇ ਸਟੈਲਨਸ ਆ, ਇਹ ਆ, ਇਹਨਾਂ ਸਾਰਿਆਂ ਨੂੰ ਗੱਲਬਾਤ ਕਰਨ ਤੋਂ ਬਾਅਦ ਤੇ ਉਹ ਕਹਿੰਦੇ ਵੀ ਠੀਕ ਆ, ਤੁਹਾਡੇ ਤੇ ਅਸੀਂ ਇਹ ਟੈਰਿਫ ਨਹੀਂ ਲਾਉਂਦੇ। ਇੱਕ ਪਾਸੇ ਤਾਂ ਖਬਰ ਇਹ ਆ ਰਹੀ ਆ ਵੀ ਇਹ ਤਾਂ ਹਜੇ ਥੋੜ੍ਹੇ ਲੱਗੇ ਆ, ਜਿਹੜੇ ਹੁਣ ਲਾਏ ਇਹਨਾਂ ਨੇ, ਇਹ ਦੋ ਅਪ੍ਰੈਲ ਤੋਂ ਹੋਰ ਟੈਰਿਫ ਲੱਗਣੇ ਆ। ਦੂਜੇ ਪਾਸੇ ਪਹਿਲਾ ਫੈਸਲਾ ਲੈਣ ਦੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਇਹਨਾਂ ਨੇ ਫੈਸਲਾ ਪਲਟ ਦਿੱਤਾ। ਪਹਿਲਾਂ ਕਹਿੰਦੇ ਸੀ ਵੀ ਕਾਰਾਂ ਦੇ ਉੱਤੇ ਛੱਡ ਦਿਓ ਨਾ, ਕਾਰਾਂ ਦੇ ਉੱਤੇ ਨਾ ਲਾਓ। ਇਹ ਕਹਿੰਦੇ ਨਹੀਂ ਲਾਉਣਾ ਕਾਰਾਂ ਦੇ ਉੱਤੇ। ਫੇਰ ਸੀਗਾ ਵੀ ਕੱਲੀਆਂ ਕਾਰਾਂ ਨੂੰ ਛੱਡਿਆ। ਹੁਣ ਪਤਾ ਲੱਗਿਆ ਵੀ ਕਾਰਾਂ ਦੇ ਨਾਲ ਨਾਲ ਜਿਹੜੇ ਕਾਰਾਂ ਦੇ ਪੁਰਜ਼ੇ ਆ, ਜਿਹੜੇ ਕਾਰਾਂ ਦੇ ਪਾਰਟਸ ਨੇ, ਉਹ ਵੀ ਉਹਨਾਂ ਨੂੰ ਵੀ ਛੋਟ ਦੇ ਦਿੱਤੀ ਗਈ ਆ। ਕਿਉਂਕਿ ਰੌਲਾ ਇਹ ਆ ਵੀ ਇਹ ਚੀਜ਼ ਇੱਕ ਥਾਂ ਦੇ ਉੱਤੇ ਤਾਂ ਬਣ ਨਹੀਂ ਰਹੀ, ਨਾ ਹੀ ਤੇ ਇੱਦਾਂ ਆ ਕਿ ਵੀ ਸਾਰੀ ਦੀ ਸਾਰੀ ਕਾਰ ਅਮਰੀਕਾ 'ਚ ਬਣਦੀ ਆ। ਉਹਦਾ ਹੁਣ ਇੱਕ ਪੁਰਜਾ ਜਿਹੜਾ ਚੀਨ ਤੋਂ ਆ ਰਿਹਾ, ਇੱਕ ਪੁਰਜਾ ਉਹਦਾ ਅਮਰੀਕਾ 'ਚੋਂ ਆ ਰਿਹਾ, ਉਹ ਕਿਸੇ ਤਰ੍ਹਾਂ ਇਕੱਠੀ ਹੋ ਰਹੀ ਹੈ, ਹਨਾ, ਉਹ ਬਣਦੀ ਹੈ ਇੱਕ ਥਾਂ ਦੇ ਉੱਤੇ। ਤੇ ਜੇ ਉਹ ਇੱਕ ਪੁਰਜਾ ਹੀ ਨਾ ਆਵੇ, ਕਾਰ ਤਾਂ ਨਹੀਂ ਬਣ ਸਕਦੀ ਪੂਰੀ। ਜੇ ਇੱਕ ਪੁਰਜਾ ਵੀ, ਇੱਕ ਮੰਨ ਲਓ ਇੱਕ ਪਾਰਟ ਉਹਦਾ ਕੋਈ ਛੋਟਾ ਜਿਹਾ ਪਾਰਟ ਹੀ ਹੋਵੇ, ਜੇ ਉਹ ਡਿਲੇ ਆ ਜਾਂ ਪਿੱਛੋਂ ਨਹੀਂ ਆਉਂਦਾ ਜਾਂ ਉਹਦੇ ਉੱਤੇ ਡਿਊਟੀ ਲਾ ਦਿੱਤੀ ਜਾਂਦੀ ਆ, ਪੂਰੀ ਦੀ ਪੂਰੀ ਕਾਰ ਰੁਕ ਜੂਗੀ। ਕਾਰ ਰੁਕ ਜੂਗੀ, ਸਪਲਾਈ ਨਹੀਂ ਹੋਊਗੀ, ਸਪਲਾਈ ਨਹੀਂ ਹੋਊਗੀ ਤਾਂ ਅੱਗੇ ਡਿਮਾਂਡ ਵੱਧ ਜੂਗੀ, ਡਿਮਾਂਡ ਵੱਧ ਜੂਗੀ, ਮਹਿੰਗਾਈ ਹੋ ਜੂਗੀ, ਕਾਰਾਂ ਮਹਿੰਗੀਆਂ ਹੋ ਜਾਣਗੀਆਂ। ਜਿੱਦਾਂ ਕੋਵਿਡ ਤੋਂ ਬਾਅਦ ਕਾਰਾਂ ਮਹਿੰਗੀਆਂ ਹੋਈਆਂ, ਹਜੇ ਤੱਕ ਸਸਤੀਆਂ ਨਹੀਂ ਹੋਈਆਂ। ਹੁਣ ਰਾਸ਼ਟਰਪਤੀ ਟਰੰਪ ਚਾਹੁੰਦੇ ਕੀ ਆ ਇਹ ਸਾਰੇ ਕੁਝ ਦੇ ਵਿੱਚ? ਚਾਹੁੰਦੇ ਉਹ ਇਹ ਆ ਵੀ ਜਿਹੜੀਆਂ ਇਹ ਫੈਕਟਰੀਆਂ ਨੇ ਨਾ, ਅਮਰੀਕਾ 'ਚ ਆ ਜਾਣ, ਅਮਰੀਕਾ 'ਚ ਆ ਕੇ ਲਾਓ। ਕਹਿੰਦੇ ਬਾਹਰੋਂ ਕਾਰ ਬਣਾ ਕੇ ਅਮਰੀਕਾ 'ਚ ਲਿਆ ਕੇ ਨਾ ਵੇਚੋ, ਤੁਸੀਂ ਅਮਰੀਕਾ ਦੇ ਵਿੱਚ ਫੈਕਟਰੀ ਲਾਓ ਤੇ ਇੱਥੇ ਦੇ ਕਾਮੇ ਰੱਖੋ ਸਾਡੇ ਅਮਰੀਕਾ ਦੇ ਲੋਕਾਂ ਨੂੰ, ਇੱਥੇ ਨੌਕਰੀਆਂ ਪੈਦਾ ਹੋਣ, ਇੱਥੇ ਰੁਜ਼ਗਾਰ ਪੈਦਾ ਹੋਣ, ਇੱਥੇ ਹੀ ਕਾਰ ਵੇਚੋ। ਹੁਣ ਇਹ ਖਿਆਲ ਤਾਂ ਬਹੁਤ ਵਧੀਆ ਆ, ਮਤਲਬ ਹੋ ਸਕਦਾ ਇਹ ਪੋਸੀਬਲ ਹੋਵੇ ਜੇ ਅਮਰੀਕਾ ਦੁਨੀਆ ਦਾ ਸਭ ਤੋਂ ਤਾਕਤਵਰ ਦੇਸ਼ ਦਾ ਸਭ ਤੋਂ ਵੱਡਾ ਆਗੂ ਇਹ ਗੱਲ ਕਹਿ ਰਹੇ ਆ, ਤੇ ਇਹਦਾ ਮਤਲਬ ਪਿੱਛੇ ਕੋਈ ਲੌਜਿਕ ਹੈਗਾ ਹੀ ਆ, ਕੋਈ ਐਵੇਂ ਥੋੜ੍ਹਾ ਉਹਨਾਂ ਦੇ ਕੋਲੇ ਗੱਲ ਉਹਨਾਂ ਨੇ ਕਹਿ ਦਿੱਤੀ। ਪਰ ਜਿਹੜਾ ਇੱਕ ਸਧਾਰਨ ਵਿਅਕਤੀ ਆ, ਉਹ ਹੁਣ ਇਹਨੂੰ ਇਹਦੇ ਬਾਰੇ ਇਹ ਸੋਚ ਰਿਹਾ ਵੀ ਇਹ ਸੰਭਵ ਨਹੀਂ ਆ। ਜੇ ਸੰਭਵ ਹੈਗਾ ਵੀ ਆ ਤਾਂ ਇਹ ਕੋਈ ਮਤਲਬ ਇੱਦਾਂ ਨਹੀਂ ਹੈ ਕਿ ਅੱਜ ਹੀ ਆ ਕੇ ਫੈਕਟਰੀ ਲੱਗ ਪਈ ਤੇ ਮਸਲਾ ਹੱਲ ਹੋ ਜੇ ਕਿ ਤੁਹਾਡੇ ਤੇ ਟੈਰਿਫ ਲਾ ਤੇ ਨਹੀਂ ਤੁਸੀਂ ਫੈਕਟਰੀਆਂ ਇੱਥੇ ਲਿਆਓ। ਕਈ ਬਿਲੀਅਨ ਡਾਲਰ ਦਾ ਡਾਲਰ ਦੀ ਇਨਵੈਸਟਮੈਂਟ ਆ ਔਰ ਉਹਨੂੰ ਕਈ ਸਾਲ ਲੱਗਣੇ ਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਭਵ ਹੋ ਜਾਵੇ, ਪਰ ਇਹਦੇ ਨਾਲ ਲੰਬਾ ਪ੍ਰੋਸੈਸ ਬਹੁਤ ਆ। ਕਿੰਨੀਆਂ ਜਿਹੜੀਆਂ ਫੈਕਟਰੀਆਂ ਉਹ ਇੱਥੇ ਆਉਣ, ਕਿੰਨਾ ਪੈਸਾ ਲੱਗੇ, ਕਿੱਦਾਂ ਉਹਨਾਂ ਨੇ ਸ਼ਿਫਟ ਹੋਣਾ ਆ। ਜੇ ਇਹ ਲੱਗੇ ਰਹੇ ਆ, ਜੇ ਲੱਗ ਜਾਣਾ, ਜਿੱਦਾਂ ਕਿ ਇਹਨਾਂ ਨੇ ਪੌਜ਼ ਕਰਤੇ ਮਹੀਨੇ ਲਈ, ਕਹਿੰਦੇ ਛੋਟ ਦੇ ਦਿੰਦੇ ਕਾਰਾਂ ਦੇ ਵਿੱਚ, ਕਾਰ ਦੀ ਕੀਮਤ ਦਸ ਹਜ਼ਾਰ ਡਾਲਰ ਵੱਧ ਜੂਗੀ।
ਔਰ ਇਹ ਟੈਰਿਫ ਦੀ ਖੇਡ ਦੇ ਵਿੱਚ ਕਦੇ ਵੀ ਬਹੁਤੀ ਜਿੱਤ ਨਹੀਂ ਹੁੰਦੀ ਕਿਸੇ ਦੀ ਵੀ, ਲੋਕਾਂ ਦੇ ਸਿਰ ਦੇ ਉੱਤੇ ਬੋਝ ਹੀ ਪੈਂਦਾ। ਜਿਹੜਾ ਉੱਨੀ ਸੌ ਉਨੱਤੀ ਦੇ ਵਿੱਚ ਅਮਰੀਕਾ ਦੇ ਵਿੱਚ ਗ੍ਰੇਟ ਡਿਪਰੈਸ਼ਨ ਹੋਇਆ ਸੀ, ਉਹਦੇ ਤੋਂ ਬਾਅਦ ਵੀ ਉਦੋਂ ਵੀ ਇਦਾਂ ਹੀ ਹੋਈ ਸੀ, ਟੈਰਿਫ ਉਹਦੇ ਤੇ ਲਾਤੇ, ਉਹਨੇ ਉਹਦੇ ਤੇ ਲਾਤੇ, ਅਲਟੀਮੇਟਲੀ ਸਾਰਾ ਕੁਝ ਮਹਿੰਗਾ ਹੋ ਕੇ ਤੇ ਰਿਸੈਸ਼ਨ ਆ ਗਿਆ ਸੀ। ਰਿਸੈਸ਼ਨ ਤੋਂ ਬਾਅਦ ਉਹ ਐਡਾ ਵੱਡਾ ਰਿਸੈਸ਼ਨ ਸੀ ਜਿਹੜਾ ਦਸ ਸਾਲ ਰਿਹਾ ਤੇ ਉਹ ਗ੍ਰੇਟ ਡਿਪਰੈਸ਼ਨ ਬਣ ਗਿਆ, ਜਿਹਨੂੰ ਹਿਸਟੋਰੀਕਲੀ ਆਪਾਂ ਗ੍ਰੇਟ ਡਿਪਰੈਸ਼ਨ ਦੇ ਕਰਕੇ ਜਾਣਦੇ ਹਾਂ, ਉੱਨੀ ਸੌ ਉਨੱਤੀ ਦੇ ਵਿੱਚ ਅਮਰੀਕਾ ਦੇ ਵਿੱਚ। ਸੋ ਡਰ ਹੁਣ ਵੀ ਇਦਾਂ ਦਾ ਹੀ ਆ ਵੀ ਜਿਸ ਪਾਸੇ ਨੂੰ ਗੱਲ ਤੁਰੀ ਆ, ਪਹਿਲਾਂ ਇੱਕ ਟੈਰਿਫ ਲਾਉਂਦਾ, ਉਹਨੇ ਚੀਜ਼ ਮਹਿੰਗੀ ਕਰਤੀ, ਉਹਨੇ ਉਹਦੇ ਤੇ ਲਾ ਦਿੱਤਾ, ਉਹਦੀ ਚੀਜ਼ ਮਹਿੰਗੀ ਹੋ ਗਈ। ਦੇਖੋ ਕਿੱਥੇ ਗੱਲ ਜਾ ਕੇ ਮੁੱਕਦੀ ਆ, ਪਰ ਫਿਲਹਾਲ ਇਹ ਨੇੜਲੇ ਭਵਿੱਖ ਵਿੱਚ ਸੰਭਵ ਨਹੀਂ ਕਿ ਸਿੱਧੀ ਜਿਹੜੀ ਇਹ ਆ ਕੇ ਤੇ ਇੰਡਸਟਰੀ ਜਿਹੜੀ ਆ ਲੋਕ ਇੱਥੇ ਲਾ ਲੈਣ। ਸਟਾਕ ਮਾਰਕੀਟ ਜਦੋਂ ਇਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹਨਾਂ ਜਿੰਨੀਆਂ ਵੱਡੀਆਂ ਕਾਰਾਂ ਦੀਆਂ ਕੰਪਨੀਆਂ ਆ, ਜਦੋਂ ਟੈਰਿਫ ਦੀ ਅਨਾਉਂਸਮੈਂਟ ਹੋਈ ਆ, ਸਟਾਕ ਮਾਰਕੀਟ ਸਾਰੀ ਸਾਰੀ ਕ੍ਰੈਸ਼ ਕਰ ਗਈ ਸੀ, ਥੱਲੇ ਡਿੱਗ ਪਈ ਸੀ। ਇਹੀ ਕੁਛ ਉੱਨੀ ਸੌ ਉਨੱਤੀ ਦੇ ਵਿੱਚ ਵੀ ਹੋਇਆ ਸੀ। ਅੱਜ ਦੀ ਗੱਲਬਾਤ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫੇਰ ਤੁਹਾਡੇ ਨਾਲ ਮੁਲਾਕਾਤ ਹੋਏਗੀ।